ਜੀ, ਅੱਜ ਆਪਾਂ ਗੱਲ ਕਰਾਂਗੇ ਪ੍ਰੋਫੈਸਰ ਨਰਿੰਦਰ ਸਿੰਘ ਕਪੂਰ, ਪੰਜਾਬ ਦੇ ਪ੍ਰਸਿੱਧ ਵਾਰਤਕ ਲੇਖਕ ਦੁਆਰਾ ਕਹੀ ਗਈ ਇੱਕ ਗੱਲ ਕਿ ਮਨੁੱਖ ਦੇ ਵਿੱਚ ਥੋੜ੍ਹਾ ਬਹੁਤ ਬੇਇੱਜ਼ਤੀ ਬਰਦਾਸ਼ਤ ਕਰਨ ਦਾ ਮਾਦਾ ਵੀ ਹੋਣਾ ਚਾਹੀਦਾ ਹੈ। ਇਸ ਜਿਹੜੀ ਇੱਕ ਸਤਰ ਦੀ ਗੱਲ ਹੈ, ਇਹਦੇ ਸੰਦਰਭ ਦੇ ਵਿੱਚ ਹੀ ਆਪਾਂ ਅੱਜ ਗੱਲ ਕਰਾਂਗੇ। ਹੋਇਆ ਇਹ ਕਿ ਇੱਕ ਪੁਲਿਸ ਅਫਸਰ ਨੇ, ਜਿਹੜਾ ਕਿ ਪੁਲਿਸ ਅਫਸਰ ਇੱਕ ਪੰਜਾਬੀ ਦੇ ਲੇਖਕ ਵੀ ਨੇ, ਉਹਨਾਂ ਨੇ ਲਿਖਿਆ ਹੈ ਇਸ ਗੱਲ ਦੇ ਸੰਦਰਭ ਦੇ ਵਿੱਚ ਹੀ ਕਿ ਅਸੀਂ ਇੱਕ ਨਸ਼ਿਆਂ ਦਾ ਤਸਕਰ ਫੜ ਲਿਆ ਲੜਕਾ, ਜਿਹੜਾ ਕਿ ਥੋੜ੍ਹੇ ਬਹੁਤੇ ਕ੍ਰਾਈਮਾਂ ਦੇ ਵਿੱਚ ਵੀ ਸ਼ਾਮਲ ਸੀ ਵੱਖ ਵੱਖ ਕਿਸਮ ਦੇ, ਅਤੇ ਉਹ ਨਸ਼ੇ ਕਰਨ ਦਾ ਵੀ ਆਦੀ ਸੀ। ਜਦੋਂ ਉਹ ਪੁਲਿਸ ਅਫਸਰ ਲਿਖਦੇ ਨੇ ਆਪਣੀ ਪੁਸਤਕ ਦੇ ਵਿੱਚ ਕਿ ਜਦੋਂ ਮੈਂ ਉਸ ਲੜਕੇ ਤੋਂ ਪੁੱਛਗਿੱਛ ਕੀਤੀ ਚੰਗੀ ਤਰ੍ਹਾਂ ਕਿ ਤੂੰ ਇਹ ਨਸ਼ਿਆਂ ਦੇ ਕੰਮ ਦੇ ਵਿੱਚ ਪਿਆ ਕਿਵੇਂ, ਕਿੱਥੋਂ ਤੇਰੀ ਸ਼ੁਰੂਆਤ ਹੋਈ, ਤਾਂ ਉਸ ਲੜਕੇ ਨੇ ਜੋ ਗੱਲਬਾਤ ਦੱਸੀ ਉਹ ਬੜੀ ਰੌਚਕ ਸੀ ਅਤੇ ਬੜੀ ਮਤਲਬ ਕਿ ਇੱਕ ਦਿਲ ਨੂੰ ਵਲੂੰਧਰਨ ਵਾਲੀ ਸੀ, ਹਿਰਦਾ ਵਲੂੰਧਰਨ ਵਾਲੀ ਵੀ ਸੀ ਕਿ ਕਿਵੇਂ ਇੱਕ ਲੜਕਾ ਹੈ ਜਿਹੜਾ, ਇੱਕ ਨੌਜਵਾਨ, ਉਹ ਛੋਟੀ ਜਿਹੀ ਗੱਲ ਬਰਦਾਸ਼ਤ ਨਾ ਕਰਦਾ ਹੋਇਆ ਉਹਦਾ ਜੀਵਨ ਕਿੱਥੋਂ ਕਿੱਥੇ ਚਲਿਆ ਗਿਆ। ਚਲੋ, ਹੋਇਆ ਇਹ ਕਿ ਇੱਕ ਨੌਜਵਾਨ ਲੜਕਾ ਖਿਡਾਰੀ ਸੀਗਾ, ਉਹ ਆਪਣੇ ਮੋਟਰਸਾਈਕਲ 'ਤੇ ਚੜ੍ਹ ਕੇ ਆਪਣੇ ਘਰ ਤੋਂ ਰੋਜ਼ ਕਾਲਜ ਦੇ ਗਰਾਊਂਡ ਦੇ ਵਿੱਚ ਖੇਡਣ ਲਈ ਜਾਂਦਾ ਹੁੰਦਾ ਸੀ, ਪ੍ਰੈਕਟਿਸ ਕਰਨ ਲਈ ਜਾਂਦਾ ਹੁੰਦਾ ਸੀ। ਹੋਇਆ ਕਿ ਇੱਕ ਦਿਨ ਉਹ ਆਪਣੇ ਮੋਟਰਸਾਈਕਲ 'ਤੇ ਰੋਜ਼ਾਨਾ ਦੀ ਤਰ੍ਹਾਂ ਗਿਆ ਅਤੇ ਉਹਨੇ ਉੱਥੇ ਜਾ ਕੇ ਇੱਕ ਸਾਈਡ 'ਤੇ ਮੋਟਰਸਾਈਕਲ ਲਗਾ ਕੇ ਕਾਲਜ ਦੇ ਗਰਾਊਂਡ ਦੇ ਵਿੱਚ ਆਪਣੀ ਪ੍ਰੈਕਟਿਸ ਕਰਨ ਲੱਗ ਗਿਆ, ਰੋਜ਼ਾਨਾ ਵਾਂਗ ਕਸਰਤ ਕਰਨ ਲੱਗ ਗਿਆ ਜਾਂ ਰਨਿੰਗ ਕਰਨ ਲੱਗ ਗਿਆ। ਕੁਛ ਲੜਕੇ ਹੋਰ, ਦੋ ਤਿੰਨ ਲੜਕੇ ਹੋਰ ਵੱਖ ਵੱਖ ਮੋਟਰਸਾਈਕਲਾਂ 'ਤੇ ਆਏ। ਉਹਨਾਂ ਨੇ ਇਸ ਲੜਕੇ ਦੇ ਬਿਲਕੁਲ ਮੋਟਰਸਾਈਕਲ ਦੇ ਨਾਲ ਮੋਟਰਸਾਈਕਲ ਲਾ ਤਾ, ਜਿਹੜਾ ਕਿ ਮਾੜਾ ਮੋਟਾ ਹਲਕਾ ਫੁਲਕਾ ਕਿਤੇ ਉਹਦੇ ਨਾਲ ਟੱਚ ਕਰ ਗਿਆ, ਖਹਿ ਗਿਆ। ਇਹ ਜਿਹੜਾ ਖਿਡਾਰੀ ਲੜਕਾ ਸੀ, ਇਹਨੇ ਉਹਨਾਂ ਨੂੰ ਮੁੰਡਿਆਂ ਨੂੰ ਸਹਿ ਸੁਭਾਅ ਕਹਿ ਤਾ ਕਿ ਯਾਰ, ਤੁਸੀਂ ਆਪਣਾ ਮੋਟਰਸਾਈਕਲ ਜਰਾ ਪਰੇ ਕਰਕੇ ਲਾਓ, ਮੇਰੇ ਮੋਟਰਸਾਈਕਲ 'ਤੇ ਜਮਾਂ ਹੀ ਨਾਲ ਲਾ ਕੇ ਕਰਕੇ ਲਾ ਦਿੱਤਾ ਤੁਸੀਂ। ਅਤੇ ਉਹ ਲੜਕੇ ਗਾਹਾਂ ਅੱਗੇ ਉਹ ਥੋੜ੍ਹੇ ਜਿਹੇ ਨਸ਼ਿਆਂ ਵਾਲੇ ਪਹਿਲਾਂ ਹੀ ਸੀਗੇ ਜਾਂ ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਕੁਰੱਖਤ ਸੁਭਾਅ ਦੇ ਸੀਗੇ, ਉਹ ਇਹਨੂੰ ਕਹਿੰਦੇ ਕਿ ਤੂੰ ਜਿਹੜਾ ਕੁਛ ਕਰਨਾ ਕਰ ਲੈ, ਅਸੀਂ ਨਹੀਂ ਮੋਟਰਸਾਈਕਲ ਪਿੱਛੇ ਕਰਦੇ। ਚਲੋ, ਇਹ ਲੜਕਾ ਗਰਾਊਂਡ ਦੇ ਵਿੱਚੋਂ ਪਹਿਲਾਂ ਤਾਂ ਇਹਨੇ ਆਵਾਜ਼ ਮਾਰੀ ਸੀ, ਕੋਲ ਜਾ ਕੇ ਥੋੜ੍ਹਾ ਬਹੁਤ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੋ ਗਿਆ। ਅਤੇ ਕਿਉਂਕਿ ਉਹ ਜਿਹੜੇ ਸੀਗੇ ਲੜਕੇ ਬਾਅਦ ਵਿੱਚ ਜਿਹੜੇ ਆਏ ਸੀ ਮੋਟਰਸਾਈਕਲਾਂ 'ਤੇ, ਉਹ ਇੱਕ ਤੋਂ ਜ਼ਿਆਦਾ ਸੀਗੇ। ਉਹਨਾਂ ਨੇ ਇਹਦੇ ਸ਼ਾਇਦ ਇੱਕ ਅੱਧਾ ਥੱਪੜ ਥੁੱਪੜ ਲਾ ਤਾ ਹੋਊਗਾ। ਜਾਣੀ ਕੁੱਲ ਮਿਲਾ ਕੇ ਇਹ ਜਿਹੜਾ ਨੌਜਵਾਨ ਸੀ ਖਿਡਾਰੀ, ਇਹ ਉਸ ਗੱਲ 'ਚ ਆਪਣੀ ਬੇਇੱਜ਼ਤੀ ਮੰਨ ਗਿਆ। ਇਹਨੇ ਘਰ ਜਾ ਕੇ ਆਪਣੇ ਪਿਤਾ ਨਾਲ ਇਹ ਗੱਲ ਦੱਸੀ। ਪਿਤਾ ਨੇ ਇੱਕ ਦੋ ਹੋਰ ਮੋਹਤਬਰ ਬੰਦਿਆਂ ਨੂੰ ਲੈ ਕੇ ਕਾਲਜ ਦੇ ਪ੍ਰਿੰਸੀਪਲ ਕੋਲ ਗਏ। ਪ੍ਰਿੰਸੀਪਲ ਮੈਡਮ ਨੇ ਵੀ ਉਹ ਜਿਹੜੇ ਲੜਕੇ ਸੀਗੇ ਦੋ ਤਿੰਨ ਮੋਟਰਸਾਈਕਲਾਂ 'ਤੇ, ਜਿਨ੍ਹਾਂ ਨੇ ਇਸ ਲੜਕੇ ਦੀ ਬੇਇੱਜ਼ਤੀ ਕੀਤੀ ਸੀ, ਉਹਨਾਂ ਨੂੰ ਥੋੜ੍ਹਾ ਬਹੁਤ ਕਿਹਾ ਜਾਂ ਘੂਰਿਆ ਹੋਣਾ, ਪਰੰਤੂ ਕੁੱਲ ਮਿਲਾ ਕੇ ਇਸ ਨੌਜਵਾਨ ਨੂੰ, ਖਿਡਾਰੀ ਨੌਜਵਾਨ ਨੂੰ ਲੱਗਿਆ ਕਿ ਮੇਰੀ ਬੇਇੱਜ਼ਤੀ ਦਾ ਪ੍ਰੋਪਰ ਵੇ ਦੇ ਵਿੱਚ ਬਦਲਾ ਨਹੀਂ ਲਿਆ ਗਿਆ। ਇਹਦੇ ਅੰਦਰ ਉਹ ਬੇਇੱਜ਼ਤੀ ਦੀ ਅੱਗ ਸੁਲਗਦੀ ਰਹੀ ਅਤੇ ਇਸ ਨੌਜਵਾਨ ਨੇ ਫਿਰ ਕੀ ਕੀਤਾ, ਆਪਣੇ ਹੋਰ ਦੋ ਚਾਰ ਖਿਡਾਰੀ ਦੋਸਤ ਅੰਮ੍ਰਿਤਸਰ ਸਾਈਡ ਤੋਂ ਕਹਿ ਲਈਏ ਜਾਂ ਅੰਮ੍ਰਿਤਸਰ ਸ਼ਹਿਰ ਤੋਂ ਇਕੱਠੇ ਕਰ ਲਏ, ਕਿਉਂਕਿ ਇਹ ਘਟਨਾ ਵੀ ਬਾਰਡਰ ਸਾਈਡ ਦੀ, ਉਹਦਾ ਪਿੰਡ ਵੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਹੀ ਸੀਗਾ। ਅਤੇ ਉਹਨਾਂ ਨੇ ਜਦੋਂ ਇਹ ਪੰਜ ਚਾਰ ਮੁੰਡੇ ਇਹ ਹੋ ਗਏ ਤਾਂ ਇਹਨਾਂ ਨੇ ਜਾ ਕੇ ਉਹ ਕੁੱਟਤੇ। ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੇ ਉਹ ਮੁੰਡਿਆਂ ਨੂੰ ਇਹ ਬੁਲਾ ਕੇ ਲੈ ਕੇ ਆਇਆ ਸੀ ਅੰਮ੍ਰਿਤਸਰ ਸਾਹਿਬ ਸਾਈਡ ਦਿਆਂ ਨੂੰ, ਜਦੋਂ ਕਿਤੇ ਉਹਨਾਂ ਨੂੰ ਥੋੜ੍ਹੀ ਬਹੁਤ ਇਹ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਲੋੜ ਪੈਣ ਲੱਗ ਗਈ ਤਾਂ ਉਹ ਇਹਨੂੰ ਬੁਲਾਉਣ ਲੱਗ ਗਏ। ਕਦੇ ਕਿਸੇ ਦੇ ਮਾੜਾ ਮੋਟਾ ਕਿਸੇ ਨਾਲ ਖਹਿਬਾਜੀ ਹੋ ਗਈ ਜਾਂ ਉਹਨਾਂ ਨੂੰ ਕਦੇ ਕਦੇ ਲੱਗਿਆ ਕਿ ਸਾਡੀ ਆਹ ਫਲਾਣੇ ਨੇ ਬੇਇੱਜ਼ਤੀ ਕੀਤੀ ਹੈ ਜਾਂ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਇਨਵੋਲਵ ਹੋ ਗਏ। ਜਿਹੜੇ ਮੁੰਡਿਆਂ ਨੂੰ ਇਹਨੇ ਬੁਲਾਇਆ ਸੀ ਉਹ ਪਹਿਲਾਂ ਹੀ ਨਸ਼ੇ ਵਗੈਰਾ ਕਰਦੇ ਸੀ, ਸ਼ਰਾਬ ਸ਼ਰੂਬ ਪੀਂਦੇ ਸੀ। ਉਹਨਾਂ ਦੀ ਦੇਖਾ ਦੇਖੀ ਇਹ ਨੌਜਵਾਨ ਵੀ ਸ਼ੁਰੂਆਤ ਦੇ ਵਿੱਚ ਸ਼ਰਾਬ ਵਗੈਰਾ ਕਦੇ ਕਦੇ ਪੀਣ ਲੱਗ ਗਿਆ, ਜਿਹੜਾ ਕਿ ਪਹਿਲਾਂ ਬਿਲਕੁਲ ਵੀ ਕਿਸੇ ਕਿਸਮ ਦਾ ਨਸ਼ਾ ਨਹੀਂ ਵਰਤਦਾ ਸੀ। ਹੁੰਦਾ ਹੁੰਦਾ ਉਹਨਾਂ ਦੀ ਸੁਸਾਇਟੀ ਦੇ ਵਿੱਚ ਇਨਵੋਲਵ ਹੁੰਦਾ ਹੁੰਦਾ, ਉਹਨਾਂ ਦੀ ਸੁਸਾਇਟੀ ਦੇ ਵਿੱਚ ਮਤਲਬ ਸ਼ਾਮਲ ਹੁੰਦਾ ਹੁੰਦਾ, ਇਹ ਕਈ ਕਿਸਮ ਦੇ ਨਸ਼ਿਆਂ ਦੇ ਵਿੱਚ ਸ਼ਾਮਲ ਹੋ ਗਿਆ, ਜਿਸ ਤਰ੍ਹਾਂ ਦੇ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਨਸ਼ੇ ਚੱਲ ਰਹੇ ਨੇ, ਸ਼ਰਾਬ ਤੋਂ ਇਲਾਵਾ ਵੀ। ਅਤੇ ਜਦੋਂ ਇਹਦੇ ਕੋਲ ਫਿਰ ਪੈਸੇ ਵਗੈਰਾ ਨਹੀਂ ਸੀਗੇ ਤਾਂ ਇਹ ਪੈਸਿਆਂ ਦਾ ਇੰਤਜ਼ਾਮ ਕਰਨ ਲਈ ਨਸ਼ਿਆਂ ਵਾਸਤੇ ਕੁਝ ਹੋਰ ਕ੍ਰਾਈਮਾਂ ਦੇ ਵਿੱਚ ਸ਼ਾਮਲ ਹੋ ਗਿਆ, ਕੁਛ ਹੋਰ ਜੁਰਮ ਲੱਗ ਗਿਆ ਕਰਨ, ਲੁੱਟ ਖੋਹ ਵਰਗੇ ਛੋਟੇ ਮੋਟੇ ਹੋਰ ਜੁਰਮ ਲੱਗ ਗਿਆ ਕਰਨ। ਅਤੇ ਜਦੋਂ ਇਸ ਦਾ ਫਿਰ ਇਸ ਪਾਸੇ ਨੂੰ ਵੀ ਇਹ ਵੱਧਦਾ ਗਿਆ, ਵੱਧਦਾ ਗਿਆ, ਅਲਟੀਮੇਟਲੀ ਇੱਕ ਦਿਨ ਇਹ ਪਕੜਿਆ ਜਾਂਦਾ ਅਤੇ ਇਹ 'ਤੇ ਪਰਚਾ ਦਰਜ ਹੋ ਜਾਂਦਾ ਹੈ। ਤਾਂ ਫਿਰ ਉਹ ਜਿਹੜਾ ਪੁਲਿਸ ਅਫਸਰ ਸੀਗਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸ਼ੁਰੂਆਤ ਦੇ ਵਿੱਚ ਕਿ ਜਿਹੜਾ ਆਪ ਸਾਹਿਤਕ ਰੁਚੀਆਂ ਦਾ ਮਾਲਕ ਸੀ, ਜਿਹੜਾ ਆਪ ਵੀ ਪੰਜਾਬੀ ਲੇਖਕ ਸੀ, ਉਹ ਪੁਲਿਸ ਅਫਸਰ ਨੇ ਦੱਸਿਆ ਕਿ ਜਦੋਂ ਮੈਂ ਇਹ ਸਾਰੀ ਪੁੱਛਗਿੱਛ ਇਸ ਨੌਜਵਾਨ ਤੋਂ ਕੀਤੀ ਤਾਂ ਮੇਰੇ ਅੰਦਰ ਨਰਿੰਦਰ ਸਿੰਘ ਕਪੂਰ ਜੀ ਦੀ ਉਹ ਗੱਲ ਉਦੋਂ ਹੀ ਆਈ ਕਿ ਉਹਨਾਂ ਨੇ ਆਪਣੇ ਇੱਕ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਸੀ ਕਿ ਮਨੁੱਖ ਨੂੰ ਥੋੜ੍ਹੀ ਬਹੁਤੀ ਬੇਇੱਜ਼ਤੀ ਬਰਦਾਸ਼ਤ ਕਰਨ ਦਾ ਮਨੁੱਖ ਦੇ ਵਿੱਚ ਮਾਦਾ ਹੋਣਾ ਚਾਹੀਦਾ ਹੈ। ਉਹ ਪੁਲਿਸ ਅਫਸਰ ਦੱਸਦੇ ਨੇ ਕਿ ਮੈਂ ਸੋਚ ਰਿਹਾ ਸੀ ਕਿ ਇਸ ਨੌਜਵਾਨ ਨੇ ਜੇ ਉਸ ਦਿਨ ਉਹਨਾਂ ਦੁਆਰਾ ਇਹ ਜਦੋਂ ਇਹਦੇ ਮੋਟਰਸਾਈਕਲ 'ਤੇ ਮਾੜਾ ਮੋਟਾ ਕੋਈ ਖਰੋਚ ਮਾਰਤੀ ਸੀ ਜਾਂ ਸਕਰੈਚ ਲੱਗ ਗਈ ਸੀ ਇਹਦੇ ਮੋਟਰਸਾਈਕਲ ਦੇ ਨੇੜੇ ਮੋਟਰਸਾਈਕਲ ਖੜ੍ਹਾਉਣ ਕਰਕੇ, ਜੇ ਉਸ ਦਿਨ ਇਸ ਨੌਜਵਾਨ ਨੇ, ਕਬੱਡੀ ਖਿਡਾਰੀ ਨੌਜਵਾਨ ਨੇ ਉਹਨਾਂ ਦੀ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ ਹੁੰਦਾ, ਉਹਨਾਂ ਦੀ ਗੱਲ ਨੂੰ ਬਰਦਾਸ਼ਤ ਕਰ ਲਿਆ ਹੁੰਦਾ ਅਤੇ let go ਕਰ ਦਿੱਤਾ ਵੀ ਚਲੋ ਕੋਈ ਗੱਲ ਨਹੀਂ, ਇਹ ਤਾਂ ਜਿਹੇ ਜਿਹੇ ਹੈਗੇ ਨੇ ਹੈਗੇ ਨੇ, ਮੈਂ ਆਪਣੇ ਕੰਮ 'ਤੇ, ਮੈਂ ਆਪਣੀ ਖੇਡ 'ਤੇ ਧਿਆਨ ਦੇਵਾਂ, ਇਹਨਾਂ ਦੇ ਨਾਲ ਮੈਂ ਨਾ ਉਲਝਾਂ ਛੋਟੀਆਂ ਛੋਟੀਆਂ ਗੱਲਾਂ 'ਤੇ, ਤਾਂ ਅੱਜ ਉਹ ਨੌਜਵਾਨ ਜੇਲ੍ਹ ਦੀ ਬਜਾਏ ਸ਼ਾਇਦ ਕਿਸੇ ਜ਼ਿੰਦਗੀ ਦੇ ਚੰਗੇ ਮੁਕਾਮ 'ਤੇ ਹੁੰਦਾ। ਇਹੀ ਮੇਰੀ ਅੱਜ ਦੀ ਗੱਲਬਾਤ ਦਾ ਵਿਸ਼ਾ ਸੀ ਕਿ ਮੈਨੂੰ ਵੀ ਇਹ ਲੱਗਦਾ ਹੈ ਕਿ ਮਨੁੱਖ ਨੂੰ ਛੋਟੇ ਛੋਟੀ ਗੱਲਾਂ 'ਤੇ ਭੜਕਣ ਦੀ ਬਜਾਏ ਕਦੇ ਨਾ ਕਦੇ ਮਾੜੀ ਮੋਟੀ ਬੇਇੱਜ਼ਤੀ ਬਰਦਾਸ਼ਤ ਕਰਨ ਦਾ ਮਾਦਾ ਹੋਣਾ ਚਾਹੀਦਾ ਹੈ। ਮੇਰਾ ਕਹਿਣ ਦਾ ਭਾਵ ਇਹ ਨਹੀਂ ਕਿ ਉਹਨੂੰ ਹਰ ਵਕਤ ਹੀ ਬੇਇੱਜ਼ਤੀ ਬਰਦਾਸ਼ਤ ਕਰ ਲੈਣੀ ਚਾਹੀਦੀ ਹੈ, ਪਰੰਤੂ ਛੋਟੀ ਛੋਟੀ ਗੱਲਾਂ 'ਤੇ ਭੜਕਣ ਦਾ ਕੋਈ ਫਾਇਦਾ ਨਹੀਂ। ਉਹਨਾਂ ਦੇ ਨਤੀਜੇ ਐਂਡ ਆਫ ਦਾ ਡੇ, ਇੱਕ ਨਾ ਇੱਕ ਦਿਨ ਅੰਤ ਦੇ ਵਿੱਚ ਜ਼ਰੂਰ ਮਾੜੇ ਸਾਬਤ ਹੁੰਦੇ ਨੇ, ਜਿਸ ਤਰ੍ਹਾਂ ਇਸ ਨੌਜਵਾਨ ਨਾਲ ਹੋਏ ਨੇ। ਸਤਿ ਸ਼੍ਰੀ ਅਕਾਲ ਜੀ, thank you.